ਆਪ ਮੰਤਰੀਆਂ ਦਾ ਤੇ ਵਿਧਾਇਕਾਂ ਦਾ ਵਿਰੋਧ ਹੁਣ ਦਿਨੋ ਦਿਨ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਕਿਸੇ ਨਾ ਕਿਸੇ ਵਿਧਾਇਕ ਜਾਂ ਕਿਸੇ ਨਾ ਕਿਸੇ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਸੇ ਦੇ ਚੱਲਦਿਆਂ ਹੁਣ ਮੰਤਰੀ kuldeep singh dhaliwal ਦੀ ਵੀਡੀਓ ਵਾਇਰਲ ਹੋਈ ਹੈ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ।
ਬੰਦੇ ਦਾ ਪੁੱਤ ਬਣ ਕੇ ਇੱਥੇ ਨਾ ਵੜੀ ਹੁਣ। ਇਹਨੂੰ ਕਰ ਦਾਂਗੇ, ਮੰਜੀ ਠੋਕ ਦਾਂਗੇ, ਤੁਸੀਂ ਨਾ ਨਾਲ ਆਇਓ।
ਤੁਸੀਂ ਸੁਣਿਆ ਹੈ ਕਿ ਪਿੰਡ ਵਾਸੀਆਂ ਨੇ ਕਿਵੇਂ ਵਿਰੋਧ ਕੀਤਾ ਹੈ ਅਤੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਕਿ ਪਿੰਡ ਵਿੱਚ ਮੁੜ ਕੇ ਨਹੀਂ ਵੜਨਾ। ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਪਾਣੀ ਦੇ ਕਾਰਨ ਬਹੁਤ ਸਾਰੇ ਪਿੰਡ ਘਿਰੇ ਹੋਏ ਨੇ, ਤਾਂ ਇਸ ਦੇ ਦੌਰਾਨ ਬਹੁਤ ਸਾਰੇ ਲੀਡਰ ਜਿਹੜੇ Aam Aadmi Party ਦੇ ਉਹ ਜਾਇਜ਼ਾ ਲੈਣ ਜਾਂਦੇ ਨੇ ਅਤੇ ਲੋਕਾਂ ਨਾਲ ਗੱਲਬਾਤ ਕਰਨ ਜਾਂਦੇ ਨੇ। ਇਸੇ ਦੇ ਚੱਲਦਿਆਂ ਲੋਕਾਂ ਦਾ ਗੁੱਸਾ ਵੀ ਫੁੱਟਦਾ ਹੈ, ਤਾਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿਸ ਕਰਕੇ ਹੁਣ kuldeep singh dhaliwal ਦਾ ਜ਼ਬਰਦਸਤ ਵਿਰੋਧ ਹੋਇਆ ਤੇ ਪਿੰਡ ਵਾਸੀਆਂ ਨੇ ਪਿੰਡ 'ਚ ਐਂਟਰ ਨਹੀਂ ਹੋਣ ਦਿੱਤਾ। ਅਤੇ ਜਿੱਥੇ ਇੱਕ ਪਾਸੇ ਲੋਕ ਆਪ ਮੁਹਾਰੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਇਸ ਹੜ੍ਹ ਦੇ ਹਾਲਾਤ ਵਿੱਚ, ਤਾਂ ਦੂਜੇ ਪਾਸੇ ਹੁਣ ਲੋਕਾਂ ਦਾ ਗੁੱਸਾ ਹੈ ਜਿਹੜਾ ਆਪ ਦੇ ਵਿਧਾਇਕ ਤੇ ਮੰਤਰੀਆਂ ਤੇ ਫੁੱਟ ਰਿਹਾ ਤੇ kuldeep singh dhaliwal ਨੂੰ ਪਿੰਡ 'ਚ ਐਂਟਰ ਨਹੀਂ ਕਰਨ ਦਿੱਤਾ ਤੇ ਮੌਕੇ ਤੋਂ ਭਜਾ ਦਿੱਤਾ ਗਿਆ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੰਤਰੀ ਮੌਕੇ ਤੋਂ ਫਰਾਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ ਸੱਤਾ ਧਿਰ ਪਾਰਟੀ ਹੁੰਦੀ ਹੈ, ਜਦੋਂ ਉਹਨਾਂ ਦੇ ਮੰਤਰੀਆਂ ਦੇ ਲੀਡਰਾਂ ਦਾ ਅਜਿਹਾ ਹਾਲ ਹੋਏਗਾ ਤਾਂ ਅਸਲ ਵਿੱਚ ਜ਼ਮੀਨੀ ਪੱਧਰ ਤੇ ਉਹਨਾਂ ਵੱਲੋਂ ਕਿਹੋ ਜਿਹੀ ਕਾਰਗੁਜ਼ਾਰੀ ਹੋਈ ਹੋਵੇਗੀ, ਜਿਸ ਕਰਕੇ ਇੱਕ ਪਾਸੇ ਮੁੱਖ ਮੰਤਰੀ Bhagwant Maan ਦਾਅਵਾ ਠੋਕਦੇ ਨੇ ਕਿ ਅਸੀਂ ਵਿਕਾਸ ਕਾਰਜਾਂ ਦੀ ਹਨੇਰੀ ਲਿਆ ਰਹੇ ਹਾਂ ਜਾਂ ਸੂਬੇ ਅੰਦਰ ਬਹੁਤ ਸਾਰੇ ਜਿਹੜੇ ਇੰਡਸਟਰੀ ਆ ਰਹੀ ਹੈ, ਤਾਂ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਉਹ ਸਾਰੀਆਂ ਹੀ ਪੋਲਾਂ ਖੋਲ੍ਹ ਕੇ ਸਰਕਾਰ ਦੀਆਂ ਰੱਖ ਦਿੰਦੀਆਂ ਨੇ। ਤਾਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ kuldeep singh dhaliwal ਦਾ ਜ਼ਬਰਦਸਤ ਵਿਰੋਧ ਹੋਇਆ। ਇੱਕ ਪਿੰਡ ਵਿੱਚ kuldeep singh dhaliwal ਗਏ ਸਨ, ਤਾਂ ਇਸ ਦੇ ਦੌਰਾਨ ਉਹਨਾਂ ਦਾ ਜ਼ਬਰਦਸਤ ਵਿਰੋਧ ਹੋਇਆ ਤੇ ਕਾਫੀ ਤਿੱਖੇ ਸ਼ਬਦੀ ਹਮਲੇ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ ਤੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਤਾਂ ਗੱਲ ਕਰੀਏ ਕਿ ਇੱਕ ਪਾਸੇ ਜਿੱਥੇ ਆਪ ਸਰਕਾਰ, ਆਪ ਦੇ ਮੁੱਖ ਮੰਤਰੀ ਜਾਂ ਮੰਤਰੀ ਜਿਹੜੇ ਵੱਡੇ ਵੱਡੇ ਦਾਅਵੇ ਠੋਕ ਰਹੇ ਨੇ ਕਿ ਵਿਕਾਸ ਕਾਰਜਾਂ ਦੀ ਹਨੇਰੀ ਲਿਆ ਰਹੇ ਆ, ਜਾਂ ਲੋਕ ਜਿਹੜੇ ਆ ਵਿਕਾਸ ਕਾਰਜਾਂ ਤੋਂ ਖੁਸ਼ ਦਿਖਾਈ ਦੇ ਰਹੇ ਨੇ, ਪਰ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਉਹ ਸਾਰੀਆਂ ਹੀ ਸਰਕਾਰ ਦੀਆਂ ਪੋਲਾਂ ਖੋਲ ਕੇ ਰੱਖ ਦਿੰਦੀਆਂ ਨੇ। ਇੱਥੇ ਵੱਡਾ ਸਵਾਲ ਇਹ ਵੀ ਖੜਾ ਹੋ ਜਾਂਦਾ ਹੈ ਕਿ ਜਦੋਂ ਲੋਕਾਂ ਦੇ ਮੁੱਦੇ ਨੌਜਵਾਨ ਕੋਈ ਅੱਗੇ ਆ ਕੇ ਚੁੱਕਦਾ ਹੈ ਜਾਂ ਕੋਈ ਲੀਡਰ ਲੋਕਾਂ ਦੇ ਮੁੱਦੇ ਚੁੱਕਦਾ ਹੈ ਤਾਂ ਉਹਨਾਂ ਤੋਂ ਜ਼ਰੂਰ ਮੁੱਖ ਮੰਤਰੀ Bhagwant Maan ਖਫਾ ਹੁੰਦੇ ਨੇ ਜਾਂ ਜਿਹੜੇ ਸਿੱਧੇ ਹਮਲੇ ਉਹਨਾਂ ਤੇ ਕੀਤੇ ਜਾਂਦੇ ਨੇ, ਜਿਸ ਦੇ ਚੱਲਦੇ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲੈਂਦੇ ਹਾਂ। ਸੁਖਪਾਲ ਸਿੰਘ ਖਹਿਰਾ ਬਾਰੇ ਅਕਸਰ ਮੁੱਖ ਮੰਤਰੀ ਨੂੰ ਜਦੋਂ ਕੋਈ ਸਵਾਲ ਪੁੱਛਿਆ ਜਾਂਦਾ ਹੈ, ਜਦੋਂ ਉਹਨਾਂ ਵੱਲੋਂ ਕੋਈ ਮੁੱਦਾ ਉਠਾਇਆ ਜਾਂਦਾ ਤਾਂ ਉਸ ਤੇ ਸਵਾਲ ਪੁੱਛਿਆ ਜਾਂਦਾ, ਤਾਂ ਉਹ ਅਕਸਰ ਕਹਿ ਸੁਖਪਾਲ ਸਿੰਘ ਖਹਿਰਾ ਕੋਈ ਮੁੱਦਾ ਨਹੀਂ, ਇਹ ਗੱਲ ਕਹਿ ਕੇ ਟਾਲ ਜਾਂਦੇ ਨੇ। ਪਰ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਜਨਤਾ ਨੂੰ ਜਵਾਬ ਦੇਣ ਵਾਲੇ ਮੁੱਖ ਮੰਤਰੀ ਅਕਸਰ ਕਿਉਂ ਚੁੱਪ ਹੋ ਜਾਂਦੇ ਨੇ, ਇਹ ਵੱਡਾ ਸਵਾਲ ਹੈ। ਤਾਂ ਇਸੇ ਦੇ ਚੱਲਦਿਆਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਜਿੱਥੇ ਦਾਅਵੇ ਠੋਕ ਰਹੇ ਨੇ ਕਿ ਵਿਕਾਸ ਕਾਰਜਾਂ ਦੀ ਅਸੀਂ ਹਨੇਰੀ ਲਿਆ ਰਹੇ ਹਾਂ ਜਾਂ ਲੋਕ ਜਿਹੜੇ ਆ ਬਹੁਤ ਖੁਸ਼ ਨੇ Aam Aadmi Party ਦੀ ਸਰਕਾਰ ਤੋਂ, ਤਾਂ ਇਹ ਤਸਵੀਰਾਂ ਸਭ ਕੁਝ ਪੋਲਾਂ ਖੋਲ ਰਹੀਆਂ ਨੇ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਵਿੱਚ ਹੁਣ ਕਿੰਨਾ ਕੁ ਗੁੱਸਾ ਜਿਹੜਾ ਸਰਕਾਰ ਪ੍ਰਤੀ ਜਾਗ ਰਿਹਾ ਹੈ। ਤਾਂ ਜਿੱਥੇ ਇੱਕ ਪਾਸੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਕੋਈ ਮੰਤਰੀ ਜਾਂ ਕੋਈ ਜਿਹੜਾ ਆਪ ਦਾ ਆਗੂ ਹੈ ਉਹ ਕਿਸੇ ਹੜ੍ਹ ਪ੍ਰਭਾਵਿਤ ਇਲਾਕੇ 'ਚ ਜਾਂਦਾ ਹੈ ਤਾਂ ਉੱਥੇ ਲੋਕਾਂ ਦਾ ਗੁੱਸਾ ਫੁੱਟ ਜਾਂਦਾ ਹੈ, ਜਿੱਥੇ ਲੋਕ ਖੁਦ ਕਹਿ ਰਹੇ ਨੇ ਕਿ ਅਸੀਂ ਜਦੋਂ ਆਪਣੇ ਪੱਧਰ ਤੇ ਇੱਕ ਦੂਜੇ ਦਾ ਸਾਥ ਦੇ ਕੇ ਬੰਨ ਪੋਰ ਰਹੇ ਹਾਂ ਤਾਂ ਸਿਰਫ ਇੱਥੇ Aam Aadmi Party ਦੇ ਲੀਡਰ ਸਿਆਸਤ ਚਮਕਾਉਣ ਆਉਂਦੇ ਨੇ, ਸਿਰਫ ਫੋਟੋਆਂ ਖਿਚਵਾਉਣ ਆਉਂਦੇ ਨੇ। ਇਹ ਤਸਵੀਰਾਂ ਤੁਸੀਂ ਹੁਣ kuldeep singh dhaliwal ਦੇ ਵਿਰੋਧ ਦੀਆਂ ਦੇਖ ਰਹੇ ਹੋ। kuldeep singh dhaliwal ਦਾ ਤਿੱਖਾ ਵਿਰੋਧ ਹੋਇਆ ਐਨ ਆਰ I ਮੰਤਰੀ ਨੇ। kuldeep singh dhaliwal ਹਾਲਾਂਕਿ ਪਹਿਲਾਂ ਪੰਚਾਇਤ ਮੰਤਰੀ ਦਾ ਜਿਹੜਾ ਉਹਨਾਂ ਕੋਲ ਸੀਗਾ ਡਿਪਾਰਟਮੈਂਟ, ਪਰ ਉਹਨਾਂ ਤੋਂ ਵਾਪਸ ਲੈ ਲਿਆ ਗਿਆ। ਤਾਂ ਹੁਣ ਤੁਸੀਂ ਤਸਵੀਰਾਂ kuldeep singh dhaliwal ਦੇ ਵਿਰੋਧ ਦੀਆਂ ਦੇਖ ਰਹੇ ਹੋ। ਅਕਸਰ ਤਸ ਜਿਹੜੇ ਆ ਦਾਅਵੇ ਠੋਕੀ ਜਾ ਰਹੇ ਨੇ Aam Aadmi Party ਵੱਲੋਂ ਕਿ ਲੋਕ ਸਰਕਾਰ ਤੋਂ ਖੁਸ਼ ਨੇ, ਤਾਂ ਤੁਸੀਂ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਹਲੇ ਡੇਢ ਸਾਲ ਦਾ ਸਮਾਂ ਹੀ ਕਿ ਕਿਵੇਂ ਲੋਕਾਂ ਦਾ ਗੁੱਸਾ ਦਿਨੋਂ ਦਿਨ ਫੁੱਟ ਰਿਹਾ ਹੈ।
ਬੰਦੇ ਦਾ ਪੁੱਤ ਬਣ ਕੇ ਇੱਥੇ ਨਾ ਵੜੀ ਹੁਣ। ਤੇਰੀ ਉਹ ਕਰ ਦਾਂਗੇ, ਮੰਜੀ ਠੋਕ ਦਾਂਗੇ, ਤੁਸੀਂ ਨਾ ਨਾਲ ਆਇਓ।
ਸੋ ਤੁਸੀਂ ਸੁਣਿਆ ਕਿ ਕਿਵੇਂ kuldeep singh dhaliwal ਦਾ ਵਿਰੋਧ ਹੋਇਆ ਹੈ ਤੇ ਵਿਰੋਧ ਜਾਂ ਜਿਹੜਾ ਇੰਨਾ ਕੁ ਜਿਹੜਾ ਲੋਕਾਂ ਵਿੱਚ ਵਾਧਾ ਨਜ਼ਰ ਆ ਰਿਹਾ ਹੈ ਕਿ ਹੁਣ Aam Aadmi Party ਦੇ ਕਿਸੇ ਆਗੂ ਜਾਂ ਕਿਸੇ ਮੰਤਰੀ ਜਾਂ ਕਿਸੇ ਐਮਐਲਏ ਦੀ ਅਕਸਰ ਕੋਈ ਨਾ ਕੋਈ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਲੋਕ ਹੁਣ ਜਿਹੜੇ ਆ ਗੁੱਸੇ ਵਿੱਚ ਨਜ਼ਰ ਆ ਰਹੇ ਨੇ ਕਿ ਇੰਨਾ ਕੁ ਜਿਹੜਾ ਗੁੱਸਾ ਲੋਕਾਂ ਵਿੱਚ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਕਿ ਹੁਣ ਉਹ ਮੰਤਰੀਆਂ ਨੂੰ ਸਿੱਧੇ ਟੁੱਟ ਕੇ ਪੈਣ ਲੱਗ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖੀਆਂ ਕਿ ਇੱਕ ਪਿੰਡ ਵਿੱਚ kuldeep singh dhaliwal ਜਾਂਦੇ ਨੇ, ਜਿੱਥੇ ਕਿ ਲੋਕਾਂ ਦਾ ਗੁੱਸਾ ਫੁੱਟ ਜਾਂਦਾ ਹੈ ਤੇ ਮਾਂ ਜਿਹੜੇ kuldeep singh dhaliwal ਨੇ ਉਹਨਾਂ ਨੂੰ ਮੌਕੇ ਤੋਂ ਭਜਾ ਦਿੱਤਾ ਜਾਂਦਾ ਹੈ ਤੇ ਵਿਰੋਧ ਇੰਨਾ ਕੁ ਤਿੱਖਾ ਹੁੰਦਾ ਹੈ ਕਿ ਮੌਕੇ ਤੋਂ ਮੰਤਰੀ ਭੱਜਦੇ ਨਜ਼ਰ ਆਉਂਦੇ ਨੇ। ਤਾਂ ਹੋਰ ਜਾਣਕਾਰੀ ਲਈ ਅਤੇ ਅਜਿਹੀ ਅਪਡੇਟ ਲਈ ਜੁੜੇ ਰਹੋ Rozana Lok Naad TV ਨਾਲ।